ਜਦੋਂ ਵੀ ਰਹਿੰਦੀ ਦੁਨੀਆ ਤੱਕ ਹੀਰਿਆਂ ਦੀ ਗੱਲ ਕੀਤੀ ਜਾਊਗੀ ਤਾਂ ਕੋਹੀਨੂਰ ਹੀਰੇ ਦਾ ਜ਼ਿਕਰ ਸਦਾ ਕੀਤਾ ਜਾਊਗਾ, ਕਿਉਂਕਿ ਕੋਹੀਨੂਰ ਹੀਰਾ ਹੈ ਹੀ ਇੰਨਾ ਬੇਸ਼ਕੀਮਤੀ ਤੇ ਕਿੰਨਾ ਖੂਬਸੂਰਤ ਉਸ ਦਾ ਇਤਿਹਾਸ ਹੈ। ਆਓ ਅੱਜ ਇੱਕ ਨਜ਼ਰ ਮਾਰਦੇ ਹਾਂ। ਕੋਹੀਨੂਰ ਹੀਰਾ ਕਿਹਾ ਜਾਂਦਾ ਹੈ ਕਿ ਗੋਲਕੰਡਾ ਦੀਆਂ ਖਾਣਾਂ ਵਿੱਚੋਂ ਬਰਾਮਦ ਹੋਇਆ ਸੀ। ਇਹ ਜੋ ਕਿ ਆਂਧਰਾ ਪ੍ਰਦੇਸ਼ ਦਾ ਸਮੁੰਦਰੀ ਤੱਟ ਏਰੀਆ, ਉੱਥੇ ਪਾਇਆ ਜਾਂਦਾ ਹੈ। ਉਸ ਵੇਲੇ ਸ਼ਾਹਜਹਾਨ, ਜੋ ਕਿ ਉਸ ਵੇਲੇ ਦਾ ਮੁਗਲ ਸਮਰਾਟ ਸੀ, ਸਭ ਤੋਂ ਪਹਿਲਾਂ ਕੋਹੀਨੂਰ ਹੀਰਾ ਸ਼ਾਹਜਹਾਨ ਦੇ ਕੋਲ ਗਿਆ। ਜਿਸ ਵੇਲੇ ਇਹ ਹੀਰਾ ਨਿਕਲਿਆ, ਉਦੋਂ ਇਹ ਸੱਤ ਸੌ ਤਿਰਾਨਵੇਂ ਕੈਰਟ ਦਾ ਸੀ, ਪਰ ਸ਼ਾਹਜਹਾਨ ਨੇ ਇਹਦੀ ਚਮਕ ਵਧਾਉਣ ਦੇ ਲਈ ਇਟਲੀ ਤੋਂ ਸਪੈਸ਼ਲ ਇਹਨੂੰ ਕਟਵਾਇਆ ਤੇ ਇਹ ਉਸ ਤੋਂ ਬਾਅਦ ਸੱਤ ਸੌ ਤਿਰਾਨਵੇਂ ਤੋਂ ਇੱਕ ਸੌ ਛਿਆਸੀ ਕੈਰਟ ਦਾ ਹੋ ਗਿਆ। ਸ਼ਾਹਜਹਾਨ ਤੋਂ ਬਾਅਦ ਇਹ ਹੀਰਾ ਔਰੰਗਜ਼ੇਬ ਦੇ ਕੋਲ ਚਲਾ ਗਿਆ ਤੇ ਔਰੰਗਜ਼ੇਬ ਦੀ ਜਦੋਂ ਮੌਤ ਹੋਈ, ਉਸ ਤੋਂ ਬਾਅਦ ਉਸਦੇ ਪੋਤੇ ਮੁਹੰਮਦ ਸ਼ਾਹ ਦੇ ਕੋਲ ਚਲਾ ਗਿਆ। ਉਸ ਤੋਂ ਬਾਅਦ ਜਦੋਂ ਨਾਦਰ ਸ਼ਾਹ ਨੇ ਮੁਹੰਮਦ ਸ਼ਾਹ ਨੂੰ ਹਰਾ ਕੇ ਕੋਹੀਨੂਰ ਹੀਰਾ ਉਸ ਦੇ ਕੋਲ ਆ ਗਿਆ। ਕਿਹਾ ਜਾਂਦਾ ਹੈ ਕਿ ਨਾਦਰ ਸ਼ਾਹ ਨੇ ਹੀ ਇਸ ਹੀਰੇ ਦਾ ਨਾਂ ਕੋਹੀਨੂਰ ਹੀਰਾ ਰੱਖਿਆ ਸੀ। ਜਦੋਂ ਨਾਦਰ ਸ਼ਾਹ ਦੀ ਮੌਤ ਹੋਈ ਤੇ ਜਿਸ ਨੂੰ ਆਪਾਂ ਅਬਦਾਲੀ ਦੇ ਨਾਮ ਤੋਂ ਜਾਣਦੇ ਹਾਂ, ਮੁਹੰਮਦ ਅਬਦਾਲੀ, ਉਹ ਜੋ ਕਿ ਨਾਦਰ ਸ਼ਾਹ ਦੀ ਹੀ ਸੈਨਾ ਦੇ ਵਿੱਚ ਇੱਕ ਜਾਂਬਾਜ਼ ਕਮਾਂਡਰ ਸੀ। ਉਸ ਤੋਂ ਬਾਅਦ ਪਰਸ਼ੀਆ ਦਾ ਰਾਜਾ ਅਬਦਾਲੀ ਨੂੰ ਹੀ ਬਣਾਇਆ ਗਿਆ ਤੇ ਉਸ ਤੋਂ ਬਾਅਦ ਇਹ ਹੀਰਾ, ਕੋਹੀਨੂਰ ਹੀਰਾ, ਅਬਦਾਲੀ ਦੇ ਕੋਲ ਆ ਗਿਆ ਤੇ ਅਬਦਾਲੀ ਨੂੰ ਹਰਾ ਕੇ ਸ਼ਾਹ ਸ਼ੁਜਾ ਨੇ ਇਹ ਹੀਰਾ ਆਪਣੇ ਕੋਲ ਲੈ ਲਿਆ। ਜਦੋਂ ਸ਼ਾਹ ਸ਼ੁਜਾ ਸ਼੍ਰੀਨਗਰ ਗਿਆ ਤੇ ਉੱਥੇ ਦੇ ਰਾਜੇ ਜ਼ੁਬਾਰ ਖਾਨ ਨੂੰ ਪਤਾ ਲੱਗਾ ਕਿ ਦੁਨੀਆ ਦਾ ਸਭ ਤੋਂ ਕੀਮਤੀ ਹੀਰਾ ਸ਼ੁਜਾ ਦੇ ਕੋਲ ਹੈ, ਤਾਂ ਉਸਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਪਰ ਸ਼ਾਹ ਸ਼ੁਜਾ ਕਾਫੀ ਸਮਝਦਾਰ ਸੀ, ਉਸਨੇ ਹੀਰਾ ਆਪਣੇ ਕੋਲ ਨਹੀਂ ਰੱਖਿਆ ਸੀ। ਇਸ ਕਰਕੇ ਅਠਾਰਾਂ ਸੌ ਸਤਾਰਾਂ 'ਚ ਸ਼ੇਰਗੜ੍ਹੀ ਦੇ ਵਿੱਚ ਉਸ ਨੂੰ ਕੈਦ ਕਰ ਲਿਆ ਗਿਆ, ਪਰ ਉਹਦੇ ਕੋਲੋਂ ਉਹ ਹੀਰਾ ਬਰਾਮਦ ਨਹੀਂ ਹੋਇਆ। ਉਹ ਹੀਰਾ ਲੈ ਕੇ ਉਸਦੀ ਪਤਨੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਆ ਗਈ, ਕਿਉਂਕਿ ਉਸ ਨੂੰ ਪਤਾ ਸੀ ਕਿ ਏਸ਼ੀਆ ਦੇ ਵਿੱਚ ਜੇ ਕੋਈ ਸਮਰਾਟ ਉਸਦੇ ਪਤੀ ਨੂੰ ਛੁਡਾ ਸਕਦਾ ਹੈ ਤਾਂ ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਹੀ ਹੈ। ਉਸਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਸੌਦਾ ਕੀਤਾ ਕਿ ਉਹ ਕੋਹੀਨੂਰ ਹੀਰਾ ਪੰਜਾਬ ਦੇ ਖਜ਼ਾਨੇ ਨੂੰ ਦੇ ਦੇਵੇਗੀ ਜੇ ਉਸਦੇ ਪਤੀ ਨੂੰ ਛੁਡਾ ਲਿਆਉਣਗੇ। ਮਹਾਰਾਜਾ ਰਣਜੀਤ ਸਿੰਘ ਜੀ ਦੀ ਸੈਨਾ ਨੇ, ਉਹਨਾਂ ਦੀ ਫੌਜ ਨੇ ਦੋ ਵਾਰ ਸ਼ੇਰਗੜ੍ਹੀ ਦੇ ਉੱਪਰ ਹਮਲਾ ਕੀਤਾ। ਪਹਿਲੀ ਵਾਰ ਤਾਂ ਬਹੁਤ ਜ਼ਿਆਦਾ ਬਰਫ਼ ਪੈ ਗਈ, ਦੂਸਰੀ ਵਾਰ ਵੀ ਬਹੁਤ ਜ਼ਿਆਦਾ ਗਰਮੀ ਸੀ, ਪਰ ਉਸ ਵੇਲੇ ਹਰੀ ਸਿੰਘ ਨਲੂਆ ਨੇ ਕਮਾਂਡ ਸੰਭਾਲੀ ਤੇ ਉਸਨੇ ਸ਼ੇਰਗੜ੍ਹੀ ਨੂੰ ਜਿੱਤ ਲਿਆ ਤੇ ਮਹਾਰਾਜਾ ਸ਼ਾਹ ਸ਼ੁਜਾ ਨੂੰ ਆਜ਼ਾਦ ਕਰਾ ਲਿਆ। ਇਸ ਜੰਗ ਦੌਰਾਨ ਤਿੰਨ ਸੌ ਪੰਜਾਹ ਸਿੰਘ ਸ਼ਹੀਦ ਹੋ ਗਏ, ਜਿਨ੍ਹਾਂ ਦਾ ਸੰਸਕਾਰ ਸ਼੍ਰੀਨਗਰ ਵਿਖੇ ਕੀਤਾ ਗਿਆ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸ਼ਹੀਦ ਗੰਜ ਸਥਾਪਿਤ ਹੈ। ਉਸ ਤੋਂ ਬਾਅਦ ਜਦੋਂ ਉਹ ਮਹਾਰਾਜ ਨੂੰ ਵਾਪਸ ਲਿਆਏ ਤਾਂ ਸ਼ੇਰੇ ਪੰਜਾਬ ਦੇ ਦਰਬਾਰ ਦੇ ਵਿੱਚ ਰਾਜਾ ਤੇ ਰਾਣੀ ਨੇ ਉਹ ਕੋਹੀਨੂਰ ਹੀਰਾ ਦੇਣ ਤੋਂ ਮਨਾ ਕਰ ਦਿੱਤਾ, ਉਸ ਤੋਂ ਮੁੱਕਰ ਗਏ। ਤਾਂ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਕਿ ਇਹ ਹੀਰਾ ਉਹਨਾਂ ਕੋਲੋਂ ਜ਼ਬਰਦਸਤੀ ਵੀ ਲੈ ਸਕਦੇ ਹਨ, ਪਰ ਇਹ ਉਹਨਾਂ ਦੇ ਅਸੂਲਾਂ ਦੇ ਬਿਲਕੁਲ ਵਿਰੁੱਧ ਹੋ ਜਾਵੇਗਾ। ਇਸ ਕਰਕੇ ਉਹਨਾਂ ਨੇ ਸ਼ਾਹ ਸ਼ੁਜਾ ਨੂੰ ਉਸ ਹੀਰੇ ਦੀ ਕੀਮਤ ਪਾਉਣ ਦੇ ਲਈ ਕਿਹਾ। ਤਾਂ ਕਿਹਾ ਜਾਂਦਾ ਹੈ ਕਿ ਉਸ ਵੇਲੇ ਦੋ ਲੱਖ ਸੋਨੇ ਦੀਆਂ ਮੋਹਰਾਂ ਦੇ ਕੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹ ਹੀਰਾ ਉਹਨਾਂ ਕੋਲੋਂ ਖਰੀਦ ਲਿਆ।
ਜੇ ਆਪਾਂ ਗੱਲ ਕਰੀਏ ਤਾਂ ਇੱਕ ਮੋਹਰ ਦਾ ਭਾਰ ਲਗਭਗ ਗਿਆਰਾਂ ਪੁਆਇੰਟ ਛਿਆਹਠ ਗ੍ਰਾਮ, ਆਪਾਂ ਬਾਰਾਂ ਗ੍ਰਾਮ ਦੇ ਕੋਲ ਮੰਨ ਸਕਦੇ ਹਾਂ। ਜੇ ਅੱਜ ਦੇ ਹਿਸਾਬ ਨਾਲ ਦੇਖੀਏ ਤਾਂ ਇੱਕ ਮੋਹਰ ਦੀ ਕੀਮਤ ਹੋ ਗਈ ਚੁਰਾਨਵੇਂ ਹਜ਼ਾਰ, ਤੇ ਜੇ ਆਪਾਂ ਦੋ ਲੱਖ ਮੋਹਰਾਂ ਦੀ ਗਿਣਤੀ ਕਰੀਏ ਤਾਂ ਤੁਸੀਂ ਦੋ ਲੱਖ ਨੂੰ ਚੁਰਾਨਵੇਂ ਹਜ਼ਾਰ ਦੇ ਨਾਲ ਗੁਣਾ ਕਰਕੇ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਕੀਮਤ ਬਣਦੀ ਹੈ ਕੋਹੀਨੂਰ ਹੀਰੇ ਦੀ। ਉਸ ਤੋਂ ਬਾਅਦ ਜਦੋਂ ਅਠਾਰਾਂ ਸੌ ਉਨਤਾਲੀ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਦੇਹਾਂਤ ਹੋ ਗਿਆ ਤਾਂ ਕਾਫੀ ਸਮੇਂ ਤੋਂ ਅੰਗਰੇਜ਼ਾਂ ਦੀ ਤਾਂ ਅੱਖ ਪਹਿਲਾਂ ਹੀ ਕੋਹੀਨੂਰ ਹੀਰੇ 'ਚ ਵਿੱਚ। ਉਸ ਤੋਂ ਬਾਅਦ ਅਠਾਰਾਂ ਸੌ ਉਨਤਾਲੀ ਵਿੱਚ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਦੇਹਾਂਤ ਹੋ ਗਿਆ ਤਾਂ ਅੰਗਰੇਜ਼ਾਂ ਦੀ ਅੱਖ ਤਾਂ ਪਹਿਲਾਂ ਹੀ ਕੋਹੀਨੂਰ ਹੀਰੇ ਦੇ ਵਿੱਚ ਸੀ। ਅਠਾਰਾਂ ਸੌ ਉਣੰਜਾ ਦੇ ਵਿੱਚ ਜਦੋਂ ਲਾਰਡ ਡਲਹੌਜੀ ਨਾਂ ਦਾ ਇੱਕ ਅੰਗਰੇਜ਼ ਕੋਹੀਨੂਰ ਹੀਰੇ ਨੂੰ ਲੰਡਨ ਲੈ ਗਿਆ ਤੇ ਨਾਲ ਹੀ ਮਹਾਰਾਜਾ ਦਲੀਪ ਸਿੰਘ ਨੂੰ ਵੀ ਉਹ ਲੰਡਨ ਲੈ ਗਿਆ, ਕਿਉਂਕਿ ਉਹ ਪੰਜਾਬ ਦੇ ਵਿੱਚ ਸਿੱਖ ਰਾਜ ਨੂੰ ਖਤਮ ਕਰਨਾ ਚਾਹੁੰਦੇ ਸੀ। ਉਹ ਨਹੀਂ ਚਾਹੁੰਦੇ ਸੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਕੋਈ ਵਾਰਸ ਇੱਥੇ ਰਹੇ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰਦੇ ਹਾਂ ਤਾਂ ਲਾਰਡ ਡਲਹੌਜੀ ਨੇ ਈਸਟ ਇੰਡੀਆ ਕੰਪਨੀ ਨੂੰ ਇਹ ਹੀਰਾ ਵੇਚ ਦਿੱਤਾ ਤੇ ਈਸਟ ਇੰਡੀਆ ਕੰਪਨੀ ਤੋਂ ਇਹ ਹੀਰਾ ਉਸ ਵੇਲੇ ਦੀ ਮਹਾਰਾਣੀ ਨੇ ਲੈ ਲਿਆ। ਅਠਾਰਾਂ ਸੌ ਇਕਵੰਜਾ ਦੇ ਵਿੱਚ ਇਹ ਹੀਰਾ ਸਭ ਤੋਂ ਪਹਿਲਾਂ ਇੱਕ ਐਗਜ਼ੀਬਿਸ਼ਨ ਦੇ ਵਿੱਚ ਲੰਡਨ ਦੇ ਲੋਕਾਂ ਨੂੰ ਦੇਖਣ ਨੂੰ ਮਿਲਿਆ, ਪਰ ਐਗਜ਼ੀਬਿਸ਼ਨ ਦੇ ਵਿੱਚ ਲੋਕਾਂ ਨੇ ਬਹੁਤ ਹੀ ਅਜੀਬ ਤਰ੍ਹਾਂ ਦੇ ਰਿਐਕਸ਼ਨ ਦਿੱਤੇ, ਕਿਉਂਕਿ ਉਹਨਾਂ ਨੂੰ ਉਹ ਇੱਕ ਪੱਥਰ ਹੀ ਲੱਗ ਰਿਹਾ ਸੀਗਾ, ਉਹਨਾਂ ਨੂੰ ਉਹ ਕੋਈ ਖਾਸ ਪ੍ਰਭਾਵਿਤ ਚੀਜ਼ ਨਹੀਂ ਲੱਗੀ। ਤਾਂ ਉਸ ਵੇਲੇ ਮਹਾਰਾਣੀ ਦੇ ਜੋ ਮਹਾਰਾਜਾ ਸੀ ਉਹਨਾਂ ਨੇ ਇਸ ਦਾ ਦੁਬਾਰਾ ਇਸ ਦੀ ਸ਼ਾਈਨ, ਇਸ ਨੂੰ ਦੁਬਾਰਾ ਚਮਕਾਉਣ ਦੀ ਕੋਸ਼ਿਸ਼ ਕੀਤੀ ਤੇ ਇਸ ਨੂੰ ਦੁਬਾਰਾ ਚਮਕਾਇਆ ਗਿਆ ਤੇ ਇੱਕ ਸੌ ਛਿਆਸੀ ਤੋਂ ਘੱਟ ਕੇ ਇਹ ਇੱਕ ਸੌ ਪੰਜ ਪੁਆਇੰਟ ਛੇ ਕੈਰਟ ਦਾ ਰਹਿ ਗਿਆ, ਪਰ ਇਸ ਦੀ ਚਮਕ ਵੱਧ ਗਈ। ਜੇ ਆਪਾਂ ਗੱਲ ਕਰੀਏ ਤਾਂ ਅੱਜ ਵੀ ਇਹ ਹੀਰਾ ਟਾਵਰ ਆਫ ਲੰਡਨ ਦੇ ਵਿੱਚ ਪਿਆ ਆ। ਦੋ ਹਜ਼ਾਰ ਦੋ ਦੇ ਵਿੱਚ ਜਦੋਂ ਮਹਾਰਾਣੀ ਦੀ ਮੌਤ ਹੋਈ ਤਾਂ ਆਖਰੀ ਵਾਰੀ ਲੋਕਾਂ ਨੂੰ ਉਦੋਂ ਇਹ ਹੀਰਾ ਦੇਖਣ ਨੂੰ ਮਿਲਿਆ ਸੀ, ਜਦੋਂ ਇਹ ਮਹਾਰਾਣੀ ਦੀ ਟੋਪੀ ਵਿੱਚ ਸੀ। ਉਸ ਤੋਂ ਬਾਅਦ ਕਾਫੀ ਯਤਨ ਵੀ ਹੁੰਦੇ ਆ, ਹੁਣ ਵੀ ਯਤਨ ਕੀਤਾ ਜਾਂਦਾ ਹੈ ਕਿ ਕੋਹੀਨੂਰ ਹੀਰਾ ਪੰਜਾਬ ਵਾਪਸ ਆਇਆ ਜਾਵੇ, ਭਾਰਤ ਵਾਪਸ ਆਇਆ ਜਾਵੇ। ਕਾਫੀ ਗੱਲਾਂ ਵੀ ਹੁੰਦੀਆਂ, ਅਸੈਂਬਲੀ ਵਿੱਚ ਵੀ ਹੁੰਦੀਆਂ, ਪਰ ਅੱਜ ਤੱਕ ਇਹ ਚੀਜ਼ ਮੁਮਕਿਨ ਨਹੀਂ ਹੋ ਪਾਈ। ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਦੀ ਕੁਛ ਇਸ ਤਰ੍ਹਾਂ ਦੀ ਨੀਤੀ ਜਾਂ ਸੰਧੀ ਬਣਾਈ ਜਾਊਗੀ ਜਿਸ ਦੇ ਨਾਲ ਪੰਜਾਬ ਦੀ ਵਿਰਾਸਤੀ ਚੀਜ਼ ਕੋਹੀਨੂਰ ਹੀਰਾ, ਜੋ ਕਿ ਪੰਜਾਬ ਲਈ ਬਹੁਤ ਬੇਸ਼ਕੀਮਤੀ ਹੈ, ਉਹ ਪੰਜਾਬ ਵਾਪਸ ਆ ਜਾਊਗਾ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।